ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Ashok Arzoo। ਇੱਕ ਨਵੀਂ ਕਵਿਤਾ ਦੇ ਨਾਲ ਮੇਰੀ ਹਾਜ਼ਰੀ ਪ੍ਰਵਾਨ ਕਰਨਾ ਤੇ ਕਵਿਤਾ ਦਾ ਨਾਂ ਹੈ ਜੀ ਮੈਂ ਸ਼ਰਾਬ ਹਾਂ। ਮੈਂ ਸਾਗਰ ਚੋਂ ਜੰਮੀ ਤੇ ਸ਼ੀਸ਼ੇ ਦੀ ਰਾਣੀ, ਅੰਗੂਰਾਂ ਦੀ ਬੇਟੀ ਹਾਂ ਪਾਣੀ ਨਾ ਜਾਣੀ। ਮੈਂ ਸਾਗਰ ਚੋਂ ਜੰਮੀ ਤੇ ਸ਼ੀਸ਼ੇ ਦੀ ਰਾਣੀ, ਅੰਗੂਰਾਂ ਦੀ ਬੇਟੀ ਹਾਂ ਪਾਣੀ ਨਾ ਜਾਣੀ। ਜੋਬਨ ਬਣਾਇਆ ਮੈਂ ਧਰਤੀ 'ਚ ਵੜ ਕੇ, ਲਾਲੀ ਵਿਖਾਈ ਸੀ ਭੱਠੀ ਤੇ ਚੜ੍ਹ ਕੇ। ਫਿਰ ਵੀ ਮੈਂ ਮਹਿਫਲ 'ਚ ਚੌੜੀ ਨਾ ਹੋਵਾਂ, ਜੇ ਛੇੜਨ ਲਫੰਗੇ ਤੇ ਕੌੜੀ ਨਾ ਹੋਵਾਂ। ਅਸਲ ਵਿੱਚ ਬਣੀ ਸੀ ਅੰਗਰੇਜ਼ਾਂ ਲਈ ਮੈਂ, ਤੇ ਹੁਣ ਆ ਕੇ ਵੱਸ ਭੁੱਖਿਆਂ ਦੇ ਪਈ ਮੈਂ। ਕਲੱਬਾਂ 'ਚ ਜਾ ਕੇ ਟੇਬਲ ਤੇ ਬਹਿ ਜਾਂ, ਬੜੇ ਨਖਰੇ ਨਾਲ ਜਦੋਂ ਗਲਾਸਾਂ 'ਚ ਪੈ ਜਾਂ। ਮੇਰੇ ਆਪਣੇ ਪਿਆਰੇ ਨੀਝਾਂ ਨਾਲ ਤੱਕਦੇ, ਕਈ ਧੱਕੇ ਨਾਲ ਤੇ ਕਈ ਚੁਸਤੀ ਨਾਲ ਛਕਦੇ। ਕੋਈ ਤਾਂ ਮੈਨੂੰ ਛਿੱਟ ਛਿੱਟ ਹੀ ਪਾਵੇ ਤੇ ਕੋਈ ਵੇਂਹਦਾ ਹੀ ਕਮਲਾ ਹੋ ਜਾਵੇ। ਕੱਲੀ ਕਿਤੇ ਵੀ ਮੈਂ ਬਹਿ ਨਹੀਂ ਜੇ ਸਕਦੀ, ਜ਼ਿਆਦਾ ਦੇਰ ਬੋਤਲ 'ਚ ਰਹਿ ਨਹੀਂ ਜੇ ਸਕਦੀ। 7:30 ਬਸ ਵੱਜਣ ਦੀ ਦੇਰ ਏ, ਲੜਦੇ ਚਮੂਣੇ ਢਿੱਡਾਂ 'ਚ ਫੇਰ ਏ। ਸਿਆਲਾਂ 'ਚ ਵੱਜਣ ਮੈਂ 5 ਵੀ ਨਹੀਂ ਦਿੰਦੀ ਤੇ ਕੀ ਕਰਾਂ ਗੱਲ ਮੇਰੇ ਵੱਸ ਦੀ ਨਹੀਂ ਰਹਿੰਦੀ। ਕੋਈ ਮੈਨੂੰ ਲੈ ਕੇ ਚੜ੍ਹ ਜੇ ਚੁਬਾਰੇ, ਕੋਈ ਬਹਿ ਕੇ ਪੀਵੇ ਨਦੀ ਦੇ ਕਿਨਾਰੇ। ਕਈਆਂ ਦੇ ਨਾਲ ਮੈਂ ਘਰ ਤੱਕ ਵੀ ਜਾਵਾਂ, ਜੋ ਪਾ ਕੇ ਪੀਂਦੇ ਨੇ ਬਾਹਾਂ 'ਚ ਬਾਹਾਂ। ਕਈ ਤਾਂ ਮੈਨੂੰ ਪੀ ਕੇ ਘੂਕਾਂ 'ਚ ਸੌਂਦੇ, ਕਈ ਮੇਰੇ ਗਲੇ ਲੱਗ ਕੇ ਫੁੱਟ ਫੁੱਟ ਕੇ ਰੋਂਦੇ। ਮੇਰੀ ਯਾਰੀ ਆਸ਼ਕਾਂ ਦੇ ਨਾਲ ਬਹੁਤ ਪਈ ਏ, ਪੀਂਦੇ ਨੇ ਮੈਨੂੰ ਲੇਖਕ ਗਵੱਈਏ। ਕਈ ਮੈਨੂੰ ਪੀ ਕੇ ਗਮਾਂ ਨੂੰ ਭੁਲਾਉਂਦੇ, ਕਈਆਂ ਨੂੰ ਪੀ ਕੇ ਹੀ ਗਮ ਯਾਦ ਆਉਂਦੇ। ਕਈ ਕਤਲ ਕੀਤੇ ਤੇ ਕਈ ਸਿਰ ਨੇ ਪਾੜੇ, ਕਈ ਘਰ ਪੱਟੇ ਤੇ ਕਈ ਘਰ ਉਜਾੜੇ। ਪੈਰ ਪੈਰ ਤੇ ਮੈਂ ਕਰਦੀ ਜੇ ਧੋਖਾ, ਮੇਰੇ ਨਾਲ ਨਿਭਾਉਣੀ ਬੜਾ ਕੰਮ ਔਖਾ। ਜ਼ਰਾ ਜਿੰਨਾ ਜਿਹਦੇ ਵੀ ਸਿਰ ਨੂੰ ਚੜ੍ਹੀ ਮੈਂ, ਰਾਜੇ ਬਣਾ ਦਿਆਂ ਘੜੀ ਦੀ ਘੜੀ ਮੈਂ। ਆਪਣੇ ਪਿਆਰੇ ਮੈਂ ਜੂਏ ਤੇ ਵੀ ਲਾਵਾਂ, ਫਿਰ ਸਾਰੇ ਭਾਂਡੇ ਮੈਂ ਘਰ ਦੇ ਵਕਾਵਾਂ। ਇੱਕ ਵੀ ਜਨਾਨੀ ਦਾ ਗਹਿਣਾ ਨਹੀਂ ਛੱਡਦੀ, ਜਿਹੜੀ ਅੱਗੋਂ ਬੋਲੇ ਮੈਂ ਕੁੱਟ ਕੁੱਟ ਕੇ ਕੱਢਦੀ। ਜੜ੍ਹ ਹਾਂ ਕਲੇਸ਼ ਦੀ ਮੈਂ ਬੜੀ ਚੀਜ਼ ਕੁੱਤੀ, ਜ਼ਿਆਦਾਤਰ ਜੁੱਤੀਆਂ ਹੀ ਖਾ ਕੇ ਮੈਂ ਸੁੱਤੀ। ਹਟਾਇਆਂ ਵੀ ਮੇਰੇ ਜੋ ਪੀਣੋਂ ਨਹੀਂ ਹਟਦੇ, ਡਿੱਗਦੇ ਨੇ ਨਾਲੀ 'ਚ ਕੁੱਤੇ ਮੂੰਹ ਚੱਟਦੇ। ਜਿੰਨੀ ਕੁ ਸੋਹਣੀ ਮੈਂ ਬੋਤਲ 'ਚ ਲੱਗਾਂ, ਓਨੀ ਹੀ ਘਰ ਵੜ ਕੇ ਬੰਦੇ ਨੂੰ ਠੱਗਾਂ। ਦੁੱਧ ਘਿਓ ਦੀ ਦੁਸ਼ਮਣ ਮੈਂ ਵੈਰੀ ਹਾਂ ਅੰਨ ਦੀ, ਇਹ ਗੱਲ ਆਪਣੇ ਹੀ ਮੂੰਹੋਂ ਮੈਂ ਮੰਨਦੀ। ਦੋਸਤੋ, ਮੇਰੇ ਨਾਲ ਯਾਰੀ ਨਾ ਪਾਓ, ਖੁਸ਼ੀ ਦੇ ਸਮੇਂ ਹੀ ਹੱਥ ਮੈਨੂੰ ਲਾਓ। ਦਿਨ ਵੇਲੇ ਤਾਂ arzoo ਯਾਦ ਵੀ ਕਰੋ ਨਾ, ਜੁਗ ਜੁਗ ਜੀਵੋ ਮੇਰੇ ਹੱਥੋਂ ਮਰੋ ਨਾ। ਮੇਰਾ ਜ਼ਿਆਦਾ ਮਿੱਤਰ ਮੇਰੇ ਹੱਥੋਂ ਮਰਦਾ, ਕਦੇ ਕਦੇ ਪੀ ਲਓ ਜੇ ਬਹੁਤਾ ਨਹੀਂ ਸਰਦਾ, ਕਦੇ ਕਦੇ ਪੀ ਲਓ ਜੇ ਬਹੁਤਾ ਨਹੀਂ ਸਰਦਾ। ਨਮਸਕਾਰ ਦੋਸਤੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ, ਲਾਈਕ ਕਰਿਆ ਜੇ, ਸ਼ੇਅਰ ਕਰਿਆ ਜੇ, ਕਮੈਂਟ ਕਰਿਆ ਜੇ। ਕੋਈ ਗਲਤੀ ਗੁਸਤਾਖੀ ਹੋਵੇ ਤੇ ਮਾਫ ਕਰਨਾ। ਜਿਉਂਦੇ ਵਸਦੇ ਰਹੋ। ਧੰਨਵਾਦ।